ਲੈ ਵੀ ਮਿੱਤਰੋ, ਅੱਜ ਆਪਣੀ ਨਵੀਂ ਵੀਡੀਓ ਆ ਗਈ ਹੈ, ਇਸ ਕਰਕੇ ਗਾਓ ਖੁਸ਼ੀ ਕੇ ਗੀਤ। ਬਿਨਾਂ ਟਾਈਮ ਲਏ ਆਪਾਂ ਥਾਰੇ ਅੱਗੇ ਪੇਸ਼ ਕਰ ਰਹੇ ਮੁਸਕਪ੍ਰੀਤ।
ਸੋ ਮੇਰਾ ਪਲਾਨ ਸੀ ਅੱਜ ਮਤਲਬ ਜਾਣ ਦਾ ਕਿਤੇ ਵਲੌਗ ਬਣਾਉਣ ਦਾ, ਪਰ ਮੈਂ ਫਿਰ ਕੈਂਸਲ ਕਰ ਦਿੱਤਾ। ਕੈਂਸਲ ਮੈਂ ਤਾਂ ਕੀਤਾ ਕਿਉਂਕਿ ਉੱਥੇ ਟਾਈਮ ਬਹੁਤ ਲੱਗ ਜਾਣਾ ਹੈ। ਵੈਸੇ ਮੈਨੂੰ ਪਰਵਾਹ ਨਹੀਂ ਹੈਗੀ, ਹੁਣ ਮੇਰੀ ਟੈਂਕੀ ਫੁੱਲ ਹੈ ਸਕੂਟੀ ਦੀ ਤੇ।
ਉਹ ਲੈ ਵੀ ਕਰ ਲਿਓ ਬਾਤ, ਤਾਂ ਕਿ ਮੈਂ ਕਹੀਂ ਸ਼ੂਟ ਜਾਣਾ ਤਾਂ ਉੱਥੇ ਟਾਈਮ ਬਹੁਤ ਜ਼ਿਆਦਾ ਲੱਗ ਲੱਗ ਜਾਣਾ। ਟਾਈਮ ਬਚਾ ਕੇ ਕਹੀਂ ਤਾਂ ਫਿਲਮ ਕੀ ਸ਼ੂਟਿੰਗ ਕਰਨ ਜਾਣਾ, ਚਲੀ ਜਾਂਦੀ ਵਿਹਲੀ ਹੁੰਦੀ। ਗੱਲ ਕੁਛ ਚੱਲ ਰਹੀ ਹੈ, ਵਿੱਚ ਮੈਂ ਬਾਤ ਕੁਛ ਹੋਰ ਕੁਛ ਹੋਰ ਦੇਗੀ। ਕਰੀ ਮੇਰੀ ਸਕੂਟਰੀ ਕੀ ਟੈਂਕੀ ਫੁੱਲ ਹੈ, ਕਹੀਂ ਸਕੂਟਰੀ ਉਹ ਟੈਂਕੀ, ਕਹੀਂ ਕਪੈਨ ਕੀ ਟੈਂਕੀ ਹੈ। ਡੇਢ ਲੀਟਰ ਮੈਂ ਸਕੂਟਰੀ ਕੀ ਟੈਂਕੀ ਫੁੱਲ ਹੋ ਜਾਵਾ। ਹੱਦ ਹੋ ਗਈ ਤੇਰੀ। ਜਿਹੜੇ ਉਹ ਢਾਈ ਸੌ ਰੁਪਏ ਬਚਾਏ ਹੈ ਨਾ ਟੈਂਕੀ ਫੁੱਲ ਕਰਾਣੇ ਮਤ ਹੈ, ਉਹ ਕਹੀਂ ਰੰਗ ਰੁੰਗ ਕਰਾ ਲੈ ਗੇਟਾਂ ਨੂੰ, ਤੇਰੀ ਸ਼ਕਲ ਵਰਗੇ ਹੋ ਰਹੇ ਐ ਮੈਂ।
ਸੋ ਪਤਾ ਗੱਲ ਕੀ ਹੈ, ਆਪਾਂ ਰੋਜ਼ ਰੋਜ਼ ਰਿਪਲਾਈ ਵੀ ਨਹੀਂ ਕਿਸੇ ਨੂੰ ਦੇਣਾ ਹੈਗਾ ਕਿ ਉਹਨੂੰ ਦੇਤਾ, ਉਹਨੂੰ ਦੇਤਾ, ਕਿਉਂਕਿ ਯਾਰ ਇਹ ਤਾਂ ਹੈ ਨਹੀਂ ਕਿ ਮੈਨੂੰ ਕੋਈ ਇੱਕ ਜਣਾ ਬੋਲਦਾ ਹੈ, ਮੈਨੂੰ ਬੜੇ ਜਣੇ ਬੋਲਦੇ ਆ, ਪਰ ਮੈਂ ਪਰਵਾਹ ਨਹੀਂ ਕਰਦੀ ਹੈਗੀ, ਠੀਕ
ਉਹ ਬਾਤ ਤਾਂ ਸਹੀ ਹੈ ਮੁਸਕਪ੍ਰੀਤ, ਪਰਵਾਹ ਤਾਂ ਬੰਦਾ ਤਾਂ ਕਰੇ ਜੇ ਇੱਕ ਅੱਧਾ ਕਰੇ, ਤੇਰੀ ਤਾਂ ਸਾਰੇ ਬੰਦੇ ਹੀ ਕੁੱਤੇ ਖਾਣੀ ਕਰ ਰਹੇ ਐ। ਸ਼ਰਮ ਤੈਨੂੰ ਫੇਰ ਨਹੀਂ ਆਂਦੀ, ਦੇਖ ਲੈ।
ਹੈ ਨਾ। ਮੈਨੂੰ ਆਪਾਂ ਹੁਣ ਇੱਕ ਦਾ ਤਾਂ ਮੂੰਹ ਨਹੀਂ ਬੰਦ ਕਰ ਸਕਦੇ, ਇੱਥੇ ਦੁਨੀਆ ਬਹੁਤ ਹੈ, ਬਹੁਤ ਜ਼ਿਆਦਾ ਹੈ, ਕਿੰਨਾ ਕਿੰਨਾ ਆਪਾਂ ਮੂੰਹ ਬੰਦ ਕਰਾਂਗੇ, ਠੀਕ ਆ? ਕਈ ਸਾਡੀ ਕਮਾਈ ਖਾਂਦੇ ਆ, ਸਾਡੀ ਖੁਦ ਦੀ ਰੋਟੀ ਖਾਂਦੇ ਆ, ਮੈਂ ਕਹਿੰਨੀ ਉਹਨਾਂ ਦੀ ਰੋਟੀ ਚੱਲਦੀ ਏ।
ਲੈ ਬਾਈ ਸੁਣ ਲਿਓ ਕੀ ਬਾਤ, ਇਹ ਆ ਗਈ ਬੜੀ ਕਟਰੀਨਾ ਕੈਫ, ਆਖਿਰਕਾਰ ਸਾਡੇ ਸਿਰ ਤੋਂ ਰੋਟੀ ਖਾਂਦੇ ਆ। ਆਪ ਭਾਵੇਂ ਸਵੇਰੇ ਸ਼ਾਮ ਗੁਰਦੁਆਰੇ ਤੇ ਖਾ ਕੇ ਆਂਦੀ ਹੋਵੇ, ਲੋਕਾਂ ਨੂੰ ਕਹਿ ਰਹੀ ਉੱਪਰ। ਨਾਲੇ ਮੁਸਕਪ੍ਰੀਤ ਤੋਂ ਨਾ ਬੋਲੇ ਕਰ ਬੁੱਗੇ, ਤੇਰੀ ਸ਼ਕਲ ਲੋਕਾਂ ਨੂੰ ਬਹੁਤ ਭੈੜੀ ਲਗਾ, ਜਿਸ ਤਰ੍ਹਾਂ ਖੇਤ ਮਾ ਪੁਤਲਾ ਨੀ ਟੰਗੇ ਪਾਉਂਦਾ ਉਤਰਾ ਹੀ ਲਗਾ।
ਦੇਖ ਸਕਦੇ ਹੋ ਤੁਸੀਂ, ਇਹ ਮੇਰੀ ਫੇਵਰੇਟ ਸਕੂਟੀ ਹੈ। ਸਕੂਟੀ ਮੈਂ ਬਿਲਕੁਲ ਵੀ ਨਹੀਂ ਚੇਂਜ ਕੀਤੀ ਹੈਗੀ, ਨਾ ਹੀ ਮੈਂ ਕਰਨੀ ਹੈ।
ਲੈ ਬਾਈ ਸੁਣ ਲਿਓ ਮਹਾਰਾਣੀ ਵਿਕਟੋਰੀਆ ਕੀ ਬਾਤ, ਕਹਾ ਕਿ ਮੇਰੀ ਫੇਵਰੇਟ ਸਕੂਟਰੀ ਹੈ। ਉਹ ਜੇ ਸਕੂਟਰੀ ਇੱਕ ਹੈ ਉਹੀ ਫੇਵਰੇਟ ਹੋਣੀ ਹੈ। ਪਤਾ ਨਹੀਂ ਕਿਹੜਾ ਨਸ਼ਾ ਕਰਾਣੇ ਕਿਹੜਾ ਨਹੀਂ ਯਾਰ, ਹੱਦ ਹੋ ਗਈ। ਮੈਂ ਤਾਂ ਪਾਕਿਸਤਾਨ ਤੇ ਹੈਰਾਨ ਹੈ, ਹਮ ਖੇਤਾਂ ਮਾ ਬੰਬ ਗੇਰੀ ਗਏ, ਇੱਕ ਅੱਧਾ ਬੰਬ ਐਸਿਆਂ ਪਰ ਗੇਰ ਦੇਣਾ ਤਾਂ।
ਤੂੰ ਇੱਕ ਰੋਟੀ ਨਹੀਂ ਖਤਮ ਹੋਈ, ਕੱਦੀ ਖਾ ਰਹੀ ਹੈ ਬੈਠੀ ਤੂੰ।
ਯਾਰ ਮੇਰਾ ਮਨ ਨਹੀਂ ਬੜਾ ਕਰਦਾ ਬਰਗਰ ਖਾਣਾ।
ਹੈਂ? ਜੇ ਮੈਂ ਤੈਨੂੰ ਨਾ ਪੁੱਛਦਾ ਹੈ?
ਪਲੀਜ਼।
ਨਹੀਂ।
ਪਲੀਜ਼।
ਨਹੀਂ।
ਪਲੀਜ਼।
ਨੌ ਵੱਜ ਗਏ, ਨੌ।
ਲੈ ਵੀ ਕੀ ਹੋਰ ਆ ਗਿਆ ਜਨਾਨੀ ਦਿਖਾਊ ਮਹਿਕਮਾ, ਪਿੱਛੇ ਪੂਰੀਆਂ ਲਾਈਟਾਂ ਲਾ ਕੇ ਨਾ ਜਨਾਨੀ ਪਰ ਫੋਕਸ ਕਰੇਂਗੇ। ਉਹ ਮਰ ਜਾਓ ਕੰਜਰੋ, ਆਪ ਵੀ ਡੱਕਾ ਤੋੜ ਕੇ ਖਾ ਲੇ ਕਰੋ, ਕਮਾ ਲੇ ਕਰੋ ਕੁਛ, ਕਹਣਾ ਜਨਾਨੀਆਂ ਦਿਖਾ ਦਿਖਾ ਕੇ ਹੀ ਪੈਸੇ ਖਾਣੇ ਐ। ਹੱਦ ਹੋ ਗਈ ਥਾਰੀ। ਇਹ ਪੰਜਾਬ ਮਾ ਇੱਕ ਨਵਾਂ ਹੀ ਟ੍ਰੈਂਡ ਚੱਲ ਗਿਆ, ਇਹ ਕੁੜੀਆਂ ਭਲੀ ਚੰਗੀ ਨਾ ਪਿੱਛੇ ਦੇ ਬੋਲਦੀ ਆਵੇਂਗੀ, ਜਦ ਇਨਕਾ ਵਿਆਹ ਹੋ ਗਿਆ ਘਰਾਂ ਆ ਕੇ ਇਨਕੀ ਜੀਭ ਤਾਲੂ ਕੇ ਲੱਗ ਜਾਣੇ, ਤੋਤਲੀਆਂ ਬੋਲਣੇ, ਮੇਰੇ ਸੋਹਣਾ ਮੇਰੇ ਸੋਹਣਾ। ਇਹ ਨਵਾਂ ਕਹਿਰ ਚੱਲ ਗਿਆ ਪੰਜਾਬ ਮਾ ਯਾਰ।
ਇਸ ਤੇ ਕਰਕੇ ਫਿਰ ਸਤਿ ਸ੍ਰੀ ਅਕਾਲ ਲਾਉਣੇ ਨੇ। ਬਣਾ ਵੀ ਲਿਆ? ਹਾਂਜੀ, ਮੈਂ ਤਾਂ ਮੈਟ ਲਾਉਣੀ ਸੂਟ ਸਵਾਉਣ ਲੱਗੀ।
ਲੈ ਵੀ ਕਿਹਨਾਂ ਨੂੰ ਦੇਖ ਲਿਓ ਨੇ, Instagram ਕੇ ਆਪਣੇ ਆਪ ਬਣੇ ਵੇ ਸਟਾਰ, ਵੇਹਲੜ ਸਟਾਰ। ਮਿਲਦੀ ਤਾਂ ਇਸ ਤਰ੍ਹਾਂ ਇਸ ਤਰ੍ਹਾਂ ਪਤਾ ਨਹੀਂ ਕਿੱਥੇ ਇੰਗਲੈਂਡ ਦੇ ਆਈ। ਮੈਂ ਤਾਂ ਸੂਟ ਸਵਾਂਦੇ ਮਿੰਟ ਨਹੀਂ ਲਾਂਦੀ। ਉਹ ਮਿੰਟ ਤੋਂ ਦਰਜੀ ਨਾ ਤੈਨੂੰ ਆਪੇ ਸਿਉ ਕੇ ਦੇਣਾ, ਉਹਨੂੰ ਤਾਂ ਆਪ ਟੈਨਸ਼ਨ ਹੋਵਾ ਵੀ ਕਦੀ ਨਾ ਇਹਨੂੰ ਟਾਈਮ ਪਰ ਦੇ, ਇਹਨਾਂ ਤੋਂ ਗੇੜੇ ਮਾਰ ਮਾਰ ਕੇ ਮੇਰੀ ਧਰਤੀ ਘਸਾ ਦੇਣੀ ਹੈ। ਰੋਜ਼ ਕਦੀ ਵੀਡੀਓ ਨਾ ਬਣਾਉਣ ਲੱਗ ਜਾ, ਕਦੀ ਹੋਰ ਸਿਆਪਾ ਪਾ ਦੇ।
ਤੇ ਸਾਰੇ ਜਾਣੇ ਜਿਨ੍ਹਾਂ ਨੇ ਮੈਨੂੰ ਮਿਲਣਾ, ਉੱਨੀ ਤਰੀਕ ਨੂੰ ਪਹੁੰਚ ਜਾਓ, ਪਹਿਲਾਂ ਪਹਿਲਾਂ ਆਫਰ ਲੈ ਜਾਓ ਤੇ ਨਾਲੇ ਆਪਾਂ ਨੂੰ ਮਿਲ ਲਿਓ।
ਹਾਂਜੀ। ਤੇ ਉੱਨੀ ਤਰੀਕ ਨੂੰ
ਬਹੁਤ ਘੈਂਟ ਕੰਮ ਆ, ਸਾਰੇ ਜਾਣੇ ਜ਼ਰੂਰ ਆਇਓ।
ਲੈ ਬਈ, ਕੋਈ ਰਹਿ ਨਾ ਜਾਇਓ ਮਾਹੀ ਸ਼ਰਮਾ ਨੂੰ ਮਿਲਣੇ ਤੇ ਮਿਲ ਲਓ ਉੱਨੀ ਤਰੀਕ ਨੂੰ। ਜੇ ਇਹਨੂੰ ਕੋਈ ਪੁੱਛਾ ਜੁੱਤੀ ਲੱਗੇ ਵੀ ਤੈਨੂੰ ਮਿਲੇ ਬਗੈਰ ਲੋਕਾਂ ਦਾ ਕੋਈ ਕੰਮ ਨਹੀਂ ਚੱਲਣਾ ਹੈ। ਨਾਲੇ ਇੱਕ ਗੱਲ ਹੋਰ ਹੈ, ਪ੍ਰਮੋਸ਼ਨ ਤਾਂ ਉਹ ਕਰਨਾ ਹੀ, ਨਾਲੇ ਉਹ ਕਰ ਰਿਹਾ, ਪਿੱਛੇ ਇੰਨਾ ਝੁੰਡ ਕਿਉਂ ਇਕੱਠਾ ਕਰਿਆ ਵਾ ਜਨੂਰਾਂ ਜੇਗਾ?
ਓ ਹਬੀਜੀ, ਤੁਸੀਂ ਟਾਈਮ ਨਾਲ ਜੀ ਸੁਣੋ, ਟਾਈਮ ਨਾਲ, ਤੁਸੀਂ ਟਾਈਮ ਨਾਲ ਰਾਤੀ ਘਰੇ ਆ ਜਿਆ ਕਰੋ ਓ ਹਬੀਜੀ।
ਲੈ ਭਰਾਵਾ, ਤੂੰ ਤਾਂ ਦੇ ਮੁੱਛਾਂ ਨੂੰ ਵੱਟ ਤੇਰੇ ਬਣਾ, ਆਪਾਂ ਆਪਣੀ ਥੱਲੇ ਨੂੰ ਕਰ ਲੈ। ਮਨ ਲਗਾ ਰੱਬਾ, ਤੂੰ ਵੀ ਜੋੜੀਆਂ ਦਾਰੂ ਪੀ ਕੇ ਬਣਾ ਰਿਹਾ, ਆਪਾਂ ਤਾਂ ਮਨ ਲਗਾ ਰਾਸ਼ਨ ਖਤਮੇ ਕਰਨਾ ਹੈ ਬਿਹਤਰੀ। ਮਾਨੂੰ ਕੋਈ ਜ਼ਹਿਰ ਦੀ ਗੋਲੀ ਦੇ ਦੇ ਯਾਰ ਤਾਂ।
ਨੀ ਮੈਂ ਉੱਡ ਜਾਣਾ ਛੇਤੀ ਫਾਈਲ ਵਾਰ ਦੀ ਲਵਾਈ।
ਵੇ ਤੂੰ ਸੱਚ ਦੱਸ ਮੈਨੂੰ ਕਿੰਨਾ।
ਉਹ ਕੁੱਤੇ ਕਮੇਣਿਆ, ਇਤਨੀ ਤੋਂ ਦਾਲ ਨਹੀਂ ਥੱਲੇ ਲੱਗਦੀ ਸਾਲੇ, ਜਿਤਨਾ ਤੂੰ ਥੱਲੇ ਲੱਗਿਆ ਪਿਆ ਤੇ ਕਿਤਨਾ ਕੁੱਤਿਆਂ ਹੀ ਚੱਟ ਰਿਹਾ। ਕੁੱਤਾ ਬਣਦਾ ਤਾਂ ਤੂੰ ਡੁੱਬ ਗਿਆ ਮਰ ਜਾ ਸਹੁਰੇ, ਡੁੱਬ ਗਿਆ ਨਹੀਂ ਗੂੰ ਖਾ ਕੇ ਮਰ ਜਾ ਸਾਲੇ, ਕਿਆ ਲੱਛਣ ਫੜੇ ਐ।
ਦੀਦੀ ਤੇਰਾ ਦੇਵਰ ਦੀਵਾਨਾ, ਓ ਦੀਦੀ ਤੇਰਾ ਦੇਵਰ ਦੀਵਾਨਾ, ਹਾਏ ਰਾਮ ਕੁੜੀਆਂ ਕੋ ਡਾਲੇ ਦਾਨਾ।
ਲੈ ਬਈ, ਕਿਹਨਾਂ ਨੂੰ ਦੇਖ ਲਿਓ, ਦੀਦੀ ਤੇਰਾ ਦੇਵਰ ਦੀਵਾਨਾ। ਉਹ ਦਾਦੀ ਅੰਮਾ ਤਾਂ ਉਹ ਗਾਣਾ ਗਾਣਾ ਤਾਂ ਦਾਦੀ ਤੇਰਾ ਬੁੜਾ ਦੀਵਾਨਾ, ਬੁੜੀਆਂ ਕੋ ਡਾਲੇ ਦਾਨਾ। ਲੈ ਹੱਦ ਹੋ ਗਈ ਬਾਈ, ਇਹਨਾਂ ਨੂੰ ਦੇਖ ਲਿਓ। ਉਹ ਪੈਨਸ਼ਨ ਲੈਣੇ ਕੀ ਉਮਰ ਮਾ ਬੇਬੇ ਤੋਂ ਟੈਨਸ਼ਨ ਕਿਉਂ ਲੈ ਰਹੀ ਹੈ? ਤੂੰ ਉਰੇ ਤੋਂ ਟਾਈਮ ਹੀ ਵੇਸਟ ਕਰ ਰਹੀ ਹੈ। ਜਾ ਕੇ ਸੀਆਈਡੀ ਮਾ ਕੋਈ ਲਾਸ ਲੂਸ का ਰੋਲ ਕਰ ਲਿਓ, ਬਹੁਤ ਵਧੀਆ ਰਹੇਗਾ। ਪੂਰਾ ਹੀ ਗੰਦ ਪਾ ਰਹੇ ਥਾ ਮੈਂ ਉੱਥੇ ਕੋ ਚਾਰ ਪੈਸੇ ਹੀ ਮਿਲ ਜਾਏਂਗੇ। ਉਹ ਯੂ ਕਿਆ ਆਈਟਮ ਆ ਗਈ ਬਾਈ ਬ?
ਜੇ ਤੂੰ ਹਿੰਦੀ ਜੱਟ ਜੱਟ ਨੀ ਆ, ਮੁੰਡੇ ਚ ਵੀ ਬੋਲਦਾ ਏ ਪੂਰਾ ਗੁੰਡਾ ਟੱਚ ਨੀ। ਬੁੱਲੇ ਲੁੱਟ ਬਤਲੋ ਯਾਰਾਂ ਦੇ ਸਿਰ ਤੇ, ਕਿਹੜੀਆਂ ਗੱਲਾਂ ਤਾਂ ਦੱਸ ਰਹਿੰਦੀ ਡਰਦੀ ਆ।
ਉਹ ਕਾਰ ਜਦੋਂ ਤੈਂ ਫੁੱਕੇ ਪਏ ਮਾਰੇ ਵਿੰਗਾ ਟੇਢਾ ਜਿਹਾ ਮੂੰਹ ਕਰਕੇ ਬਾਬਾ ਵੀਡੀਓ ਪਿੱਛੇ ਨੂੰ ਹੋ ਗਿਆ ਬਣਾ ਲੈ, ਉਹੀ ਨਾ ਮੋਬਾਈਲ ਚੱਬ ਜੀ ਹੈ। ਅੱਪਰ ਦੇਖ ਬੁੱਲ ਕਿਤਨਾ ਲਬੇੜੇ ਵੇ ਸੁਰਖੀ ਗੱਲ, ਜਿਤਨਾ ਕੁੱਤਾ ਹੱਡਾ ਰੋੜੀ ਮਦੇ ਨਾ ਹੱਡੀ ਚੱਬ ਗਾਇਆ ਹੋਵੇ।
ਮੈਨੂੰ ਕਹਿੰਦਾ ਸੀ ਤੂੰ ਫੌਜੀਆਂ ਦੇ ਨਾਲ ਲੈ ਕੇ ਜਾ, ਹਾਏ ਨੀ ਮਾਫ ਕਰੀ ਵਾਦਾ ਹੁੰਦੀ ਛੁੱਟੀ ਨੂੰ ਨਿਭਾਊ।
ਇਹ ਬੁੱਗੇ, ਤੇਰੇ ਨਹੀਂ ਲੱਛਣਾ ਕਰਕੇ ਥਾਰਾ ਅੱਧਾ ਟੱਬਰ ਕੰਧ 'ਤੇ ਟੰਗਿਆ ਪਿਆ। ਇਹ ਫੌਜੀ ਨੂੰ ਨਾ ਟੰਗਵਾ ਦੀਏ। ਮੇਰੇ ਤਾਂ ਫੌਜੀ ਵੀਰ ਨੂੰ ਬੇਨਤੀ ਆ ਵੀ ਇਹਨੂੰ ਬਾਰਡਰ ਪਰ ਲੈ ਜਾ, ਉੱਥੇ ਖੜਾ ਕੇ ਕਿਆ ਗੋਲੀ ਮਰਵਾ ਦੇ, ਨਹੀਂ ਉਹ ਕੁਛ ਕਰ ਬੈਠੇਗੀ।
ਤੂੰ ਵੀ ਸੰਗਰੂਰ ਦੀਆਂ ਪੱਕੀ ਵਸਨੀਕ, ਮੈਂ ਸੁਣਿਆ ਬਿੱਲੋ ਚਰਚੇ। ਜੇ ਪਾਣੀਆਂ ਨੂੰ ਅੱਗ ਲਾਉਂਦੀ ਮੈਂ ਸੋਹਣਿਆ ਵੇ, ਤੂੰ ਵੀ ਸੂਰਜਾਂ ਨੂੰ ਠਾਰਦਾ।
ਉਹ ਬਾਈ, ਉਹ ਕਿਹੜੀ ਵੈਰਾਈਟੀ ਆ ਗਈ? ਜਾਂ ਮਤਲਬ ਗਰਮੀ ਦਾ ਅਸਰ ਹੈ, ਘਬਰਾਉਣਾ। ਗਰਮੀ ਜਿਉਂ ਜਿਉਂ ਵਧੇਗੀ, ਇਸ ਤਰ੍ਹਾਂ ਦੀਆਂ ਆਈਟਮਾਂ ਹੋਰ ਨਿਕਲੇਗੀਆਂ ਬਾਹਰ। ਸਾਲਿਆਂ ਨੂੰ ਦੇਖਣਾ, ਛਾਤੀ ਨਾ ਸੀਨਾ, ਨੰਬਰ ਇੱਕ ਟੈਂਪੋ ਕੀ ਹਸੀਨਾ ਨੇ। ਚੱਲ ਰਹੇ ਦੇਖ ਕਿਸ ਤਰ੍ਹਾਂ, ਜਿਸ ਤਰ੍ਹਾਂ ਕੰਧ ਪਰ ਪਾਥੀਆਂ ਰੱਖੇ ਪਰ ਕਾਗਾ ਨਹੀਂ ਚੱਲਦਾ ਨਿਊ ਨਿਊ। ਉਹ ਲੈ ਬਾਈ, ਤੇਲ ਗੱਡੀ ਮਾ ਪਾਇਆ, ਇੰਜਣ ਸਾਲਾ ਮੋਟੀ ਕਾ ਸਟਾਰਟ ਹੋ ਗਿਆ ਯਾਰ। ਇਹ ਮੋਟੀਏ, ਜੇ ਤੈਨੂੰ ਨੱਚਣਾ ਨਹੀਂ ਆਂਦਾ, ਘੱਟ ਤੇ ਘੱਟ ਸ਼ਰਮ ਤੋਂ ਆਂਦੀ ਹੋਣੀ, ਉਹ ਤੋਂ ਕਰ ਲੈ, ਮਰ ਜਾ। ਦੇਖ ਤੇਰਾ ਮੁਜਰਾ ਸਟਾਰਟ ਕਰ ਦਿਆ, ਪਤਾ ਨਹੀਂ ਕੌਣ ਇੱਕ ਸਾਲਾ ਸੰਗਲ ਖੋਲਦੇ ਐ। ਜਿੰਨਾ ਮਰਜੀ ਮੁਜਰਾ ਕਰ ਲੈ ਇੱਕੇ ਮੂਹਰੇ, ਇਹ ਤੈਨੂੰ ਫ੍ਰੀ ਮਾ ਤੇਲ ਨਹੀਂ ਪਾਉਂਦਾ ਹੈ।